ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਸੱਦੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ, ਨੇੜੇ ਦੌਲਤਪੁਰਾ, ਡਗਰੂ, ਆਂਢ ਗੁਆਂਢ ਦੇ ਪਿੰਡ ਆ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਜਾਨਵਰ ਵਿਖਾਉਣੇ ਆ। ਦੋ ਤਾਂ ਵਹਿੜਾਂ ਆ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ, ਇੱਕ ਇੱਧਰ ਤਾਜੀ ਸੂਈ ਸਵਾਈ ਮੱਝ ਆ। ਤਿੰਨ ਜਾਨਵਰ ਆ, ਭਾਅ ਲੋਟ ਹੀ ਹੋਣਗੇ। ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਦੱਸ ਦਈਏ।
ਨਾਮ ਨਸੀਬ ਸਿੰਘ ਆ ਬਾਈ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਆ।
ਫੋਨ ਨੰਬਰ ਦੱਸ ਦੇ।
9464615952 ਬਾਈ।
ਇੱਧਰੋਂ ਹੀ ਸ਼ੁਰੂ ਕਰ ਲਾ ਮੱਝ ਤੋਂ ਹੀ।
ਇਹ ਮਹਿੰ ਤੀਜਾ ਸੂਆ ਸੂਈ ਹੈ ਬਾਈ। ਸੂਆ ਹੋਊ 20 ਕੁ ਦਿਨਾਂ ਦਾ, ਕੱਟੀ ਮਗਰ ਆ।
ਠੀਕ ਹੈ।
ਤੇ ਇਸ ਟਾਈਮ ਜਿਹੜਾ ਦੁੱਧ ਚੋ ਲੈਣਾ 9 ਕਿਲੋ ਆ ਬਾਈ।
9 ਕਿਲੋ।
ਹਾਂ, ਮਾੜਾ ਦੋਵਾਂ ਥਣਾਂ ਤੇ ਜ਼ਖਮ ਜਿਹਾ, ਬੱਚੇ ਨੇ ਦੰਦ ਮਾਰਿਆ।
ਠੀਕ ਹੈ। ਦੋਸਤੋ, ਆਹ ਵੇਖ ਲਓ, ਆ ਬਾਈ ਕਹਿੰਦਾ ਬੱਚੇ ਦਾ ਦੰਦ ਜਿਹਾ ਮਾਰਿਆ, ਉੱਪਰਲੀ ਸਾਈਡ ਆ, ਥੱਲੋਂ ਬਚਾ ਕੇ ਜੇ 2 ਦਿਨ ਚੋਈ ਜਾਵੇ ਤੇ।
ਨਹੀਂ ਮੰਨਦੀ ਜਮਾਂ ਹੀ।
ਠੀਕ ਆ। ਤਕਲੀਫ ਬਾਈ ਕਹਿੰਦਾ ਭੋਰਾ ਵੀ ਨਹੀਂ ਮੰਨਦੀ। ਬਾਕੀ ਇਹੀ ਸੂਏ ਸਵਾਏ ਪਸ਼ੂ ਦਾ ਫਾਇਦਾ ਹੁੰਦਾ, ਜਿਹੜੀ ਚੀਜ਼ ਆ, ਭਾਵੇਂ ਚੰਗਿਆਈ ਆ, ਭਾਵੇਂ ਬੁਰਿਆਈ ਆ, ਉਹ ਤੁਹਾਨੂੰ ਜਦੋਂ ਚੋਓਗੇ ਤੁਹਾਡੇ ਸਾਹਮਣੇ ਆ ਜਾਣੀ ਆ। ਬਾਈ ਕਹਿੰਦਾ ਤਕਲੀਫ ਭੋਰਾ ਵੀ ਨਹੀਂ ਮੰਨਦੀ, ਜ਼ਖਮ ਹਟਿਆ ਵਾ, ਤੁਹਾਨੂੰ ਦਿਸ ਹੀ ਰਿਹਾ। 9 ਕਿਲੋ ਤਿਆਰ ਹੈ, 20 ਦਿਨਾਂ ਦੀ, 15 ਦਿਨਾਂ ਦਾ, 15-20 ਦਿਨਾਂ ਦਾ ਸੂਆ, ਮਗਰ ਕੱਟੀ।
ਕੱਟੀ ਆ ਬਾਈ।
ਮਗਰ ਕੱਟੀ ਹੈ। 9 ਕਿਲੋ ਦੁੱਧ ਜਿਹੜਾ ਤੁਸੀਂ ਚੋ ਲੈਣਾ ਤੜਕੇ, ਆਥਣੇ, ਦੋ ਟਾਈਮ, ਚਾਰ ਟਾਈਮ, ਜਿੰਨੇ ਟਾਈਮ ਤੁਹਾਡਾ ਜੀ ਕਰਦਾ। ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ, ਅਗਲਾ ਚੋ ਕੇ ਲੈ ਜੇ। 9 ਕਿਲੋ ਹੱਥ ਦੀ ਚਵਾਈ ਵਾਲੇ ਥਣ ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਕਿੰਨੇ ਦੀ ਨਸੀਬ, ਜਾਇਜ਼ ਆ ਭਾ?
85,000 ਦੀ ਦਾ।
85,000 ਦੀ ਬਾਈ ਕਹਿੰਦਾ ਦੇ ਦਿਆਂਗੇ। 85,000 ਚੋਂ ਮਾਨ ਤਾਨ ਛੋੜ ਛੱਪਾ ਹੋ ਜਾਊਗਾ। 9 ਕਿਲੋ ਰੈਡੀ ਆ, 15-20 ਦਿਨਾਂ ਦੀ ਸੂਈ ਆ, ਮਗਰ ਕੱਟੀ ਆ। ਜਾਇਜ਼ ਹੀ ਭਾ ਯਾਰ 85,000 ਉਸ ਹਿਸਾਬ ਨਾਲ। ਇਦੂੰ ਘੱਟ ਤਾਂ ਫਿਰ ਤੁਹਾਨੂੰ ਵੀ ਪਤਾ ਦੇਣੀ ਵੀ ਕਿਹਨੇ ਆ। ਲੱਖ ਸਵਾ ਲੱਖ ਤੋਂ ਘੱਟ ਕੋਈ ਵੀ ਨਹੀਂ ਮੁੱਲ ਕਰਦਾ। 2 ਨੰਬਰ ਤੇ ਆ ਜਾ।
ਇਹ ਬਈ ਦੂਜਾ ਸੂਆ ਸੂਈ ਵਹਿੜ। ਇਹਨੂੰ ਸੂਈ ਨੂੰ ਹੋ ਗਏ 3 ਕੁ ਮਹੀਨੇ ਬਾਈ।
ਠੀਕ ਹੈ।
ਤੇ ਇਸ ਟਾਈਮ ਦਾ ਜਿਹੜਾ ਉਹ ਚੋ ਲੈਣਾ 12 ਤੋਂ ਬਾਹਰ ਹੋਊਗਾ, 12 ਮੰਨ ਲਿਓ।
3 ਮਹੀਨਿਆਂ ਦਾ ਸੂਆ, 12 ਕਿਲੋ ਤੋਂ ਬਾਹਰ ਦੁੱਧ ਹੋਊ, ਤੁਸੀਂ 12 ਮੰਨ ਕੇ ਆ ਜਿਓ। ਕੱਦ ਵੱਡ ਫੁੱਲ ਹੀ ਵੱਡਾ, ਕੋਈ ਨਿੱਕੀ ਜਿਹੀ ਨਾ ਮੰਨ ਕੇ ਆਵੇ, ਪਹਿਲਾਂ ਹੀ ਦੱਸਤਾ, ਪੂਰੇ ਫੁੱਲ ਵੱਡੇ ਕੱਦ ਵਾਲੀ ਆ। ਦੁਪਹਿਰੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ ਚ ਅੱਧਾ ਦਿਨ ਪਿਆ, ਇਹੀ ਕਿਤੇ ਸ਼ਾਮ ਦੇ ਟਾਈਮ ਬਣਦੀ ਵੀਡੀਓ, ਨਾਲੇ ਤਾਂ ਪੱਠੇ ਡੱਠੇ ਪਾਏ ਹੁੰਦੇ ਬਾਈ ਦੇ ਪਸ਼ੂਆਂ ਨੂੰ, ਪਸ਼ੂ ਰੱਜੇ ਹੁੰਦੇ, ਇਹੀ ਦੁੱਗਣੇ ਸੋਹਣੇ ਲੱਗਣੇ ਸੀ। ਦੁਪਹਿਰੇ ਵੀਡੀਓ ਬਣਾ ਰਹੇ ਆ, ਹਜੇ ਕੋਈ ਪੱਠਿਆਂ ਦਾ ਟਾਈਮ ਨਹੀਂ ਆ। ਤੁਸੀਂ ਵੇਖ ਸਕਦੇ ਆ, ਖੁਰਨੀ ਖਾਲੀ ਪਈ ਆ। ਆਹ ਤਾਂ ਵਧੇ ਘਟੇ ਕੱਲ੍ਹ ਵਾਲੇ ਪੱਠੇ ਆ, ਆ ਸੁਬਾਹ ਵਾਲੇ। ਇਹ ਤਾਂ ਹੁਣ ਵੀਡੀਓ ਬਣਾਣੇ ਕਰਕੇ ਤਾਂ ਬੰਨ੍ਹ ਤੇ, ਨਹੀਂ ਪਸ਼ੂ ਦੂਜੇ ਪਸ਼ੂਆਂ ਨਾਲ ਇਹ ਵੀ ਥੱਲੇ ਸੀ ਤੇ ਇਹੀ ਕਿਤੇ 2 ਘੰਟੇ ਵੀਡੀਓ ਲੇਟ ਬਣਦੀ ਤੇ ਨਾਲੇ ਤਾਂ ਹਵਾਨੇ ਦੁੱਧ ਨਾਲ ਭਰੇ ਹੋਣੇ ਸੀ ਤੇ ਨਾਲੇ ਪੱਠਿਆਂ ਨਾਲ ਰੱਜੀਆਂ ਹੁੰਦੀਆਂ, ਇਹੀ ਦੁੱਗਣੀਆਂ ਸੋਹਣੀਆਂ ਲੱਗਣੀਆਂ ਸੀ। ਕਿੰਨੇ ਦੀ ਬਾਈ?
36,000 ਦੀ ਦੇ ਦੇ।
36 ਦੀ। ਹਾਂ। ਲਓ ਜੀ, ਜਮਾਂ ਜਾਇਜ਼ ਭਾਅ, 12 ਕਿਲੋ ਤੋਂ ਬਾਹਰ ਦੁੱਧ ਰੈਡੀ ਆ, 36,000 ਦੀ ਦੇ ਦੇਣੀ ਆ। ਵੈੜ ਫੁੱਲ ਹੀ ਚੰਗੀ ਆ, ਜੇ ਕਿਸੇ ਚੰਗੇ ਸੇਵਾ ਵਾਲੇ ਘਰੇ ਚਲੀ ਜਾਂਦੀ ਆ। ਵੈੜ ਦੁੱਧ ਹੋਰ ਵੀ ਵੱਧ ਜੂਗੀ ਤੇ ਆਉਂਦੇ ਸੂਏ ਨੂੰ ਜੇ ਕੋਈ ਤਿਆਰ ਕਰਕੇ ਸੇਲ ਕਰਦਾ, ਲੱਖ ਰੁਪਈਏ ਦੀ ਐਡੀ ਵੈੜ ਆ। ਮੈਂ ਇਹ ਨਹੀਂ ਕਹਿੰਦਾ, ਕੋਈ ਭੈਣ ਭਰਾ ਊਂ ਹੀ ਕਹਿ ਦੇ ਕਿ ਲਿੱਸੀ ਜਿਹੀ ਤਿਆਰ ਕਰ ਲੇ, ਫੇਰ ਕਹਿ ਦੇ ਬਾਈ ਹਿੰਮਤ ਤਾਂ ਲੱਖ ਕਹਿੰਦਾ ਯਾਰ, ਅਗਲਾ ਤਾਂ 50,000 ਹੀ ਦਿੰਦਾ। ਮੈਂ ਰਾਜੀ ਦੀ ਗੱਲ ਕਰਦਾ, ਜਿਹੜੇ ਹਿਸਾਬ ਨਾਲ ਵੈੜ ਦਾ ਕੱਦ ਆ, ਨਾਲੇ ਵੈੜ ਆਂਗਾ ਕੋਈ ਬੁੱਢੀ ਗਾਂ ਨਹੀਂ। ਜੇ ਵਧੀਆ ਰਾਜੀ ਕਰ ਲੈਂਦਾ ਨਾ, ਐਰਕੀ ਦਾ ਸੂਆ ਦੁੱਧ ਪੀ ਲੇ, 12 ਕਿਲੋ ਤੋਂ ਬਾਹਰ ਤਿਆਰ ਆ, ਦੁੱਧ ਹੁਣ ਵੀ ਵੱਧ ਜੂਗੀ ਕਿਉਂਕਿ ਘੱਟ ਸੇਵਾ ਵਾਲੇ ਘਰੋਂ ਆਈ ਆ ਵੈੜ, ਰਾਜੀ ਘੱਟ ਹੈ। ਸੇਵਾ ਕਰੋਗੇ ਨਾਲੇ ਤਾਂ ਦੁੱਧ ਵੱਧ ਜੂਗੀ। ਜਿਹੜੇ ਹਿਸਾਬ ਨਾਲ ਘੱਟ ਸੇਵਾ ਵਾਲੇ ਘਰੋਂ ਆਈ, ਉਹ ਹਿਸਾਬ ਨਾਲ ਹੁਣ ਵੀ 12 ਕਿਲੋ ਤੋਂ ਬਾਹਰ ਤਿਆਰ ਹੈ। ਤੇ ਜੇ ਵਧੀਆ ਸੇਵਾ ਕਰੋਗੇ, 15-16 ਕਿਲੋ ਦੁੱਧ ਪਿਆਊਗੀ। ਆਉਂਦੇ ਸੂਏ ਨੂੰ ਰਾਜੀ ਕਰਕੇ ਅਗਲਾ ਵੇਚਦਾ, ਲੱਖ ਰੁਪਈਏ ਦੀ ਵੈੜ ਆ, ਕਿਉਂਕਿ ਫੁੱਲ ਵੱਡੀ ਆ। ਤੇ ਆ ਜਾ ਬਾਈ।
ਇਹ ਬਾਈ ਤੀਜਾ ਸੂਆ ਸੂਈ ਵੀ ਆ। ਇਹਨੂੰ 3, 3.25 ਮਹੀਨੇ ਨੂੰ ਹੋ ਗਏ ਆ। ਇਹਦੀ ਵੱਛੀ ਸੀ, ਉਹ ਦਿੱਤੀ ਨਹੀਂ ਮਾਲਕਾਂ ਨੇ ਯਾਰ।
ਠੀਕ ਹੈ।
ਤੇ ਇਹਦੇ 30-32 ਦਿਨ ਹੋ ਗਏ ਟੀਕਾ ਭਰਾਏ ਨੂੰ, ਜਰਸੀ ਦਾ ਕਿਸੇ ਲੱਗਾ ਦੱਸਿਆ ਉਹਨਾਂ ਨੇ।
ਦੁੱਧ?
ਰਹਿਣਾ ਨਾ ਰਹਿਣਾ ਇਹਦੀ ਕਿਸਮਤ ਆ। ਇਹਦੇ ਦਾ ਦੁੱਧ 12 ਕਿਲੋ ਸੀ ਬਾਈ, ਥੋੜਾ ਜਿਹਾ ਓਪਰਾ ਕਰ ਗਈ ਤੇ ਹੁਣ 10 ਦੇ ਆਸੇ ਪਾਸੇ ਹੋ ਗਈ।
ਦੁੱਧ ਬਾਈ ਕਹਿੰਦਾ 12 ਕਿਲੋ ਸੀ, ਥੋੜਾ ਜਿਹਾ ਬਾਈ ਕਹਿੰਦਾ ਓਪਰਾ ਕਰ ਗਈ, 10 ਕਿਲੋ ਦੁੱਧ ਮੰਨ ਕੇ ਆ ਜੇ, ਦੋ ਟਾਈਮ ਚਾਰ ਟਾਈਮ ਚੋ ਲਿਓ। ਓਪਰਾ ਹੁਣ ਜਾਨਵਰ ਨੇ ਕਰਨਾ ਹੀ, ਇੱਕ ਤਾਂ ਬਗਾਨਾ ਘਰ ਹੋ ਜਾਂਦਾ, ਇੱਕ ਜੇ ਕਿਤੇ ਬੱਚਾ ਵੀ ਨਾਲ ਆ ਜੇ ਫੇਰ ਤਾਂ ਪਸ਼ੂ ਨਹੀਂ ਕਰਦਾ, ਨਹੀਂ ਓਪਰਾ ਮੰਨਦਾ। ਤੇ ਜਦੋਂ ਪਸ਼ੂ ਦੇ ਮਗਰ ਬੱਚਾ ਹੁੰਦਾ, ਬੱਚਾ ਅਗਲਾ ਲਾਹ ਲੈਂਦਾ, ਨਹੀਂ ਦਿੰਦਾ, ਤੇ ਇੱਕ ਘਰ ਓਪਰਾ ਹੋ ਜਾਂਦਾ, ਫੇਰ ਤਾਂ ਪਸ਼ੂ 2-4 ਦਿਨ ਬਗਾਨੇ ਥਾਂ ਆ ਕੇ ਕਰਦਾ ਹੀ ਆ। ਆ ਪੱਠੇ ਪੁੱਠੇ ਪਾਉਣ ਵਾਲੇ ਸੀ, ਕੋਈ ਪੱਠੇ ਨਹੀਂ ਪਾਏ। ਜੇ ਕਿਤੇ ਇਹੀ ਪੱਠੇ ਪੁੱਠਿਆਂ ਨਾਲ ਖੁਰਨੀ ਭਰੀ ਹੁੰਦੀ, ਰੱਜੀਆਂ ਹੁੰਦੀਆਂ।
ਇਹਦਾ ਇੱਕ ਵਹਿਣੀ ਵਾਲਾ ਅਗਲਾ ਥਣ ਘੱਟ ਆ ਥੋੜਾ, ਧਾਰ ਬਰੀਕ ਹੁੰਦੀ, ਉਹ ਲੰਡਾ ਲੁੰਡਾ ਨਹੀਂ ਜਮਾ ਖਾਂਦੀ।
ਕਿੰਨੇ ਦੀ?
30 ਚੋਂ ਮਾਣ ਤਾਣ ਕਰਦੇ।
ਲਓ ਜੀ, 30,000 ਚੋਂ ਮਾਣ ਤਾਣ ਹੋ ਜੂ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਹੈਗਾ ਸੱਦੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਆ, ਨੇੜੇ ਦੌਲਤਪੁਰਾ, ਡਗਰੂ, ਆਂਢ ਗੁਆਂਢ ਦੇ ਪਿੰਡ ਆ। ਇਹ ਦੋ ਵਹਿੜਾਂ, ਇੱਕ ਮੱਝ, ਜਾਇਜ਼ ਜੇ ਭਾਅ, ਤਿੰਨ ਸੂਏ ਸਵਾਏ ਜਾਨਵਰ ਸੇਲ ਹੈ। ਜਿਹਦੇ ਜਿਹੜਾ ਵੀ ਪਸੰਦ ਆਉਂਦਾ ਜਾਨਵਰ, ਬਾਈ ਨੂੰ ਫੋਨ ਲਾ ਲਿਓ, ਬਾਈ ਦੇ ਘਰੇ ਆ ਜਿਓ, ਦੋ ਟਾਈਮ ਭਾਵੇਂ ਚਾਰ ਟਾਈਮ ਅਗਲਾ ਚੋ ਕੇ ਲੈ ਜੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।